ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ, ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ। ਸੰਤ ਕਾ ਦੋਖੀ ਸਦਾ ਸਹਿਕਾਈਐ, ਸੰਤ ਕਾ ਦੋਖੀ ਨਾ ਮਰੈ ਨਾ ਜਿਵਾਈਐ। ਸੰਤ ਕੇ ਦੋਖੀ ਕੀ ਪੁੱਜੈ ਨਾ ਆਸਾ, ਸੰਤ ਕਾ ਦੋਖੀ ਉਠ ਚੱਲੈ ਨਿਰਾਸ਼ਾ। ਸੰਤ ਕੇ ਦੋਖ ਨ ਤ੍ਰਿਸ਼ਟੈ ਕੋਏ, ਜੈਸਾ ਭਾਵੈ ਤੈਸਾ ਕੋਈ ਹੋਏ। ਪਿਆ ਕਿਰਤ ਨ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਜੁਗੋ ਜੁਗ ਅਟਲ ਸੱਚੇ ਪਿਤਾ, ਸੱਚੇ ਸ਼ਹਿਨਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਪਾਸ ਦੋਵੇਂ ਹੱਥ ਜੋੜੀਏ, ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ ਜੀ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬੜੇ ਵੱਡੇ ਪਰਉਪਕਾਰ ਹਨ। ਮਹਾਰਾਜ ਜੀ ਨੇ ਐਸੀ ਦਇਆ ਕੀਤੀ ਹੋਈ ਹੈ ਭਾਈ, ਜੇ ਕਿਤੇ ਅਸੀਂ ਸਤਿਗੁਰਾਂ ਦੇ ਗੁਣ ਗਿਣਨ ਤੇ ਆ ਜਾਈਏ ਤੇ ਗਿਣਤੀ ਘਟ ਸਕਦੀ ਹੈ। ਜੇ ਮਹਾਰਾਜ ਜੀ ਦੇ ਵਡਿਆਈ ਔਰ ਸ਼ੋਭਾ ਕਰਨ ਦੇ ਲਈ ਕੁਝ ਬੋਲ ਜਟਾਉਣੇ ਹੋਣ ਤੇ ਸਤਿਗੁਰਾਂ ਦੀ ਵਡਿਆਈ ਵੱਡੀ ਹੈ, ਸਾਡੇ ਕੋਲੇ ਓਨੇ ਮਹਾਨ ਅਤੇ ਵੱਡੇ ਬੋਲ ਨਹੀਂ ਹਨ। ਪਰ ਮਹਾਰਾਜ ਦਾ ਇੱਕ ਅਹਿਸਾਨ ਹੈ ਸਾਡੇ ਸਿਰ ਸਦਾ ਵੀ ਜੇ ਕਿਤੇ ਅਸੀਂ ਸਾਹਿਬ ਦੀ ਬਾਣੀ ਪੜ੍ਹਨ ਲੱਗ ਜਾਈਏ, ਵਾਹਿਗੁਰੂ ਦੇ ਬਚਨਾਂ ਦੇ ਧਾਰਨੀ ਹੋ ਜਾਈਏ, ਤੇ ਗੁਰੂ ਪਾਤਸ਼ਾਹ ਸਦਾ ਸਾਨੂੰ ਬਖਸ਼ਦੇ ਹਨ। ਸਾਡੀ ਲਾਜ, ਸਾਡੀ ਪੱਤ ਅਤੇ ਸਾਡਾ ਭਵਿੱਖ ਵੀ ਮਹਾਰਾਜ ਸਵਾਰ ਦਿੰਦੇ ਹਨ। ਸਤਿਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ ਉਹਨਾਂ ਲੋਕਾਂ ਦੀ ਜਿਹੜੇ ਰੱਬ ਤੋਂ ਟੁੱਟੇ ਹਨ, ਰੱਬ ਤੋਂ ਦੂਰ ਹੋ ਚੁੱਕੇ ਹਨ। ਆਮ ਸਧਾਰਨ ਜਿਹੀ ਗੱਲ ਹੈ ਦੁਨੀਆ ਦੀ ਵੀ ਜਿਹਨੂੰ ਜੈਸੀ ਸੰਗਤ ਮਿਲਦੀ ਹੈ ਨਾ, ਤਕਰੀਬਨ ਵੈਸੀ ਹੀ ਉਹਨੂੰ ਰੰਗਤ ਹੋ ਜਾਂਦੀ ਹੈ। ਜੇ ਕੋਈ ਮਾੜੇ ਪਾਸੇ ਚੋਰੀ ਚਕਾਰੀ ਕਰਨ ਵਾਲਿਆਂ ਦੇ ਨਾਲ ਬੈਠੇਗਾ ਨਾ, ਤੇ ਉਹਦੇ ਵੀ ਮਨ ਵਿੱਚ ਚੋਰੀ ਚਕਾਰੀ ਕਰਨ ਦਾ ਜਿਹੜਾ ਕਿ ਇੱਕ ਹੌਸਲਾ ਵਧਣਾ ਸ਼ੁਰੂ ਹੋ ਜਾਂਦਾ।
ਨਾ ਉਹਦੇ ਮਨ ਵਿੱਚ ਕੋਈ ਕਾਨੂੰਨ ਦਾ ਭੈ ਹੈ, ਨਾ ਹੀ ਕੋਈ ਸਮਾਜ ਦੀ ਸ਼ਰਮ ਹੈ ਉਹਦੀਆਂ ਅੱਖਾਂ 'ਚ। ਸਿਰਫ ਤੇ ਸਿਰਫ ਉਹਦੀਆਂ ਅੱਖਾਂ ਵਿੱਚ ਕੀ ਹੈ ਵੀ ਜੋ ਉਹਨੇ ਮਨ ਦੇ ਵਿੱਚ ਸੋਚਿਆ ਉਹਨੂੰ ਪੂਰੇ ਕਰਨ ਦਾ ਇੱਕ ਇਰਾਦਾ। ਜੇ ਕੋਈ ਭੈੜੀ ਸੰਗਤ ਕਰਕੇ ਚੋਰੀਆਂ, ਡਾਕੇ, ਡਕੈਤੀ ਪਾਉਂਦਾ ਹੈ, ਕਈ ਵਾਰੀ ਮਤੇ ਪਾਏ ਜਾਂਦੇ ਹਨ ਕਿ ਇਹਦੇ ਨਾਲ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਂਦਾ ਕਿ ਭਾਈ ਇਹ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਮਾੜੇ ਅਤੇ ਭੈੜੇ ਕਰਮ ਕਰਦਾ ਹੈ, ਇਹਦੇ ਨਾਲ ਅਸੀਂ ਮਿਲਣਾ ਜੁਲਣਾ ਬੰਦ ਕਰ ਦਿਓ, ਕਿਉਂਕਿ ਉਹਦਾ ਰੂਪ ਜਿਹੜਾ ਵਿਗੜਿਆ ਹੁੰਦਾ ਹੈ ਨਾ, ਉਹ ਸਾਹਮਣੇ ਆ ਜਾਂਦਾ। ਇੱਥੇ ਇੱਕ ਬੇਨਤੀ ਕਰਾਂ ਵੀ ਚਲੋ ਮਹਾਰਾਜ ਦੇ ਪਾਵਨ ਬਚਨਾਂ ਦੇ ਨਾਲ ਗੱਲ ਮੇਲ ਖਾਂਦੀ ਹੈ। ਬੜਾ ਵੱਡਾ ਸਿਆਸਤਦਾਨ ਹੈ ਦਿੱਲੀ ਤੋਂ। ਅਜੇ ਕੱਲ੍ਹ ਹੀ ਉਹ ਆਪਣੇ ਭਾਸ਼ਣ ਦੇ ਵਿੱਚ ਗੱਲ ਕਹਿੰਦਾ ਸੀ ਵੀ 2027 ਦੇ ਇਲੈਕਸ਼ਨਾਂ ਨੂੰ ਜਿੱਤਣ ਦੇ ਸ਼ਾਮ ਦਾਮ ਦੰਡ ਭੇਦ, ਕੁਐਸਚਨ ਆਨਸਰ, ਝੂਠ, ਜੋ ਮਰਜ਼ੀ ਕਰਨਾ ਪਵੇ ਉਹ ਜਿੱਤਣਾ ਹੈ। ਉਹਦਾ ਵਿਗੜਿਆ ਹੋਇਆ ਰੂਪ ਸਾਹਮਣੇ ਆਇਆ, ਆਪਾਂ ਕਹਿ ਸਕਦੇ। ਬੋਲ ਉਹਨੇ ਥੋੜੇ ਜਿਹੇ ਬੋਲੇ, ਪਰ ਜੋ ਉਹਨਾਂ ਦੇ ਅੰਦਰ ਸੀ ਨਾ, ਉਹ ਸਾਹਮਣੇ ਆ ਗਿਆ ਵੀ ਕਿਹੋ ਜਿਹੀ ਉਹ ਸਿਆਸਤ ਕਰਨਾ ਚਾਹੁੰਦੇ ਹਨ, ਕਿਹੋ ਜਿਹਾ ਉਹਨਾਂ ਦਾ ਰਾਜਨੀਤਿਕ ਸਫ਼ਰ। ਸੋ ਮਹਾਰਾਜ ਕਹਿੰਦੇ ਵੀ ਜਿਹੋ ਜਿਹਾ ਬੰਦਾ ਹੋਵੇਗਾ, ਉਹੋ ਜਿਹੀ ਉਹਦੀ ਭਾਵਨਾ ਉਜਾਗਰ ਹੋਣੀ ਸੁਭਾਵਿਕ ਹੈ। ਮਹਾਰਾਜ ਨੇ ਸਮਝਾਇਆ, ਕਿਰਪਾ ਕੀਤੀ, ਦਇਆ ਕੀਤੀ ਕਿ ਭਾਈ ਸੰਗਤ ਚੰਗੀ ਰੱਖਿਆ ਕਰੋ, ਤਾਂ ਕਿ ਜਿਹੜਾ ਤੁਹਾਡਾ ਵੀ ਤੇ ਸਮਾਜ ਦਾ ਵੀ ਦੁਨੀਆ ਦਾ ਵੀ ਭਲਾ ਹੋ ਜਾਵੇ। ਇੱਥੇ ਇੱਕ ਬੇਨਤੀ ਕਰੂੰਗਾ ਵੀ ਸੱਜਣ ਠੱਗ ਸੀ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ। ਆਪ ਜੀ ਨੇ ਵੈਸੇ ਕਈ ਵਾਰੀ ਉਹਦਾ ਜ਼ਿਕਰ ਪੜ੍ਹਿਆ ਤੇ ਸੁਣਿਆ ਹੋਵੇਗਾ, ਪਰ ਸਮਝਾਉਣ ਮਾਤਰ, ਇਸ਼ਾਰੇ ਮਾਤਰ ਮੈਂ ਬੇਨਤੀ ਕਰਨੀ ਤਾਂ ਕਿ ਗੱਲ ਜਿਹੜੀ ਸਾਨੂੰ ਸਹਿਜੇ ਸਮਝ ਲੱਗ ਜਾਵੇ। ਹੁਣ ਸੱਜਣ ਠੱਗ ਜਿਹੜਾ ਹੈ, ਪਹਿਰਾਵਾ ਬੜਾ ਉਹਦਾ ਸੋਹਣਾ ਹੈ, ਬੋਲਬਾਣੀ ਬੜੀ ਮਿੱਠੀ ਹੈ, ਧਰਮਸ਼ਾਲਾ ਵੀ ਬਣਾਈ ਹੋਈ ਹੈ, ਆਏ ਹੋਏ ਲੋਕਾਂ ਦੀ ਆਓ ਭਗਤ ਕਰਦਾ ਹੈ, ਜੀ ਆਇਆਂ ਬੋਲਦਾ ਹੈ, welcome ਕਰਦਾ, ਭੋਜਨ ਪ੍ਰਸ਼ਾਦਾ ਛਕਾਉਂਦਾ ਹੈ। ਰਹਿਣ ਵਾਸਤੇ ਉਹ ਜਿਹੜੀ ਧਰਮਸ਼ਾਲਾ ਸਰਾਂ ਬਣਾਈ ਹੋਈ ਹੈ, ਉਹਦੇ ਅੰਦਰ ਰਹਿائش ਵੀ ਦਿੰਦਾ ਹੈ ਵੀ ਆ ਲਓ ਭਾਈ ਆਰਾਮ ਕਰ ਲਓ। ਪਰ ਅਸਲੀ ਰੂਪ ਜਿਹੜਾ ਹੈ ਉਹਦਾ ਅੱਧੀ ਰਾਤ ਨੂੰ ਜਾ ਕੇ ਉਜਾਗਰ ਹੁੰਦਾ ਹੈ, ਜਦੋਂ ਉਹ ਲੁੱਟਦਾ ਹੈ, ਜਦੋਂ ਉਹ ਡਾਕਾ ਪਾਉਂਦਾ ਹੈ। ਡਾਕਾ ਮਾਰਨ ਤੋਂ ਬਾਅਦ ਸ਼ਰੇਆਮ ਉਹਨਾਂ ਦੇ ਕਤਲ ਵੀ ਕਰਦਾ।
ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਪਹੁੰਚਦੇ ਹਨ। ਮਹਾਰਾਜ ਨਾਲ ਵੀ ਵੈਸੀ ਹੀ ਵਾਰਤਾਲਾਪ, ਵੈਸੀ ਹੀ ਗੱਲਬਾਤ ਜਿੱਦਾਂ ਦੂਜਿਆਂ ਦੇ ਨਾਲ ਬਾਤਾਂ ਕੀਤੀ। ਪਰ ਮਹਾਰਾਜ ਨੇ ਸੱਜਣ ਠੱਗ ਨੂੰ ਸਮਝਾਇਆ ਕਿ ਤੇਰਾ ਇਹ ਕੰਮ ਕੋਈ ਬਹੁਤਾ ਵਧੀਆ ਨਹੀਂ ਹੈ। ਧਰਮ ਦੀ ਆੜ ਵਿੱਚ, ਧਰਮ ਦੀ ਓਟ ਲੈ ਕੇ ਮਾੜੇ ਅਤੇ ਭੈੜੇ ਕਰਮ ਕਰਦਾ, ਕੋਈ ਚੰਗੀ ਗੱਲ ਨਹੀਂ। ਸੱਜਣ ਠੱਗ ਹੈਰਾਨ ਹੋ ਗਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿੱਦਾਂ ਪਤਾ ਲੱਗਿਆ ਮੇਰੇ ਇਹਨਾਂ ਕੰਮਾਂ ਦਾ। ਮਹਾਰਾਜ ਤੇ ਦਿਲਾਂ ਦੇ ਜਾਣਨ ਵਾਲੇ ਸਨ। ਸਤਿਗੁਰਾਂ ਨੇ ਸਮਝਾਇਆ, ਬੁਰੇ ਕੰਮਾਂ ਤੋਂ ਤੋਬਾ ਕੀਤੀ ਤੇ ਮਹਾਰਾਜ ਪਾਤਸ਼ਾਹ ਨੇ ਬਖਸ਼ਿਆ ਔਰ ਪ੍ਰਚਾਰਕ ਥਾਪਿਆ। ਪਾਤਸ਼ਾਹ ਜੀ ਕਹਿੰਦੇ ਵੀ ਜਿਹੜੇ ਲੋਕ ਵਿਗੜੇ ਹਨ ਉਹ ਬਹੁਤਾਂਤ ਨੌਟੰਕੀ ਕਰਦੇ ਹਨ, ਚੰਗੇ ਹੋਣ ਦਾ ਢੋਂਗ ਕਰਦੇ ਹਨ, ਪਰ ਕਿਤੇ ਨਾ ਕਿਤੇ ਕਿਸੇ ਗਲਤੀ ਦੇ ਕਾਰਨ ਉਹਨਾਂ ਦਾ ਵਿਗੜਿਆ ਹੋਇਆ ਰੂਪ ਜਿਹੜਾ ਵਾ, ਮਹਾਰਾਜ ਕਹਿੰਦੇ ਵੀ ਸਾਹਮਣੇ ਆ ਜਾਂਦਾ। ਗੁਰੂ ਸਾਹਿਬ ਨੇ ਇੱਥੇ ਸਮਝਾਇਆ ਕਿ ਸੰਤ ਕਾ ਦੋਖੀ ਵਿਗੜ ਰੂਪ ਹੋਏ ਜਾਏ, ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ। ਸੰਤ ਦਾ ਭਾਵ ਹੈ ਜੀ ਗੁਰੂ ਦਾ। ਮਹਾਰਾਜ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਗੁਰੂ ਤੋਂ ਟੁੱਟ ਜਾਂਦਾ ਹੈ ਉਹਦਾ ਰੂਪ ਵਿਗੜ ਜਾਂਦਾ, ਉਹਦੇ ਵਿਚਰਨ ਦਾ, ਸਮਾਜ ਵਿੱਚ ਰਹਿਣ ਦਾ ਤਰੀਕਾ ਮਾੜਾ ਹੋ ਜਾਂਦਾ ਤੇ ਉਹ ਵਿਗੜਿਆ ਹੋਇਆ ਰੂਪ ਲੋਕਾਂ ਦੇ ਸਾਹਮਣੇ ਆ ਜਾਂਦਾ। ਮਹਾਰਾਜ ਨੇ ਅੱਗੇ ਦਇਆ ਕੀਤੀ। ਸਤਿਗੁਰੂ ਕਹਿੰਦੇ ਵੀ ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ, ਵੀ ਗੁਰੂ ਤੋਂ ਟੁੱਟੇ ਹੋਏ ਇਨਸਾਨ ਨੂੰ ਜਿੱਥੇ ਸਮਾਜਿਕ ਤੌਰ ਤੇ ਮੂੰਹ ਨਹੀਂ ਲਾਇਆ ਜਾਂਦਾ, ਉੱਥੇ ਗੁਰੂ ਦੀ ਨਿਗਾਹ ਦੇ ਵਿੱਚ ਵੀ ਉਹ ਪ੍ਰਵਾਨ ਨਹੀਂ ਹੁੰਦਾ। ਆਪਣੇ ਮਾੜਿਆਂ ਕੰਮਾਂ ਕਰਕੇ, ਭੈੜੀਆਂ ਕਰਤੂਤਾਂ ਕਰਕੇ ਉਹ ਥੂ ਥੂ ਕਰਵਾਉਂਦਾ ਹੈ ਸੰਸਾਰ 'ਚ। ਹੁਣ ਉਹ ਸਿਆਸਤਦਾਨ ਦਾ ਬਿਆਨ ਆਇਆ ਤੇ ਹੈ, ਲੋਕਾਂ ਦੇ ਵਿੱਚ ਉਹਨਾਂ ਦਾ ਚਿਹਰਾ ਉਜਾਗਰ ਹੋਇਆ ਤੇ ਲੋਕ ਹੁਣ ਥੂ ਥੂ ਕਰਦੇ ਫਿਰਦੇ ਨੇ ਵੀ ਐਸੀ ਘਟੀਆ ਰਾਜਨੀਤੀ ਵੀ ਹੁੰਦੀ ਹੈ ਤੇ ਕਰਨਗੇ ਇਹ। ਤੇ ਮਹਾਰਾਜ ਨੇ ਕਿਹਾ ਭਾਈ ਇੱਕ ਗਲਤੀ ਜਿਹੜੀ ਹੈ ਨਾ ਇਨਸਾਨ ਦੀ, ਉਹਦੇ ਕੀਤੇ ਹੋਏ ਜਿਹੜੇ ਪਿਛਲੇ ਕੰਮ ਨੇ ਉਹਨਾਂ ਨੂੰ ਵੀ ਸ਼ੱਕ ਦੇ ਘੇਰੇ ਦੇ ਵਿੱਚ ਲਿਆ ਕੇ ਖੜਿਆਂ ਕਰ ਦਿੰਦੇ। ਸਤਿਗੁਰੂ ਕਹਿੰਦੇ ਵੀ ਜਦੋਂ ਗੁਰੂ ਤੋਂ ਟੁੱਟੇ ਹੋਏ ਇਨਸਾਨ ਦਾ ਰੂਪ, ਚਰਿੱਤਰ, ਕਰੈਕਟਰ ਵਿਗੜ ਜਾਂਦਾ ਹੈ ਤੇ ਉਹ ਆਪਣੇ ਕੀਤੇ ਹੋਏ ਮਾੜੇ ਕੰਮਾਂ ਦਾ ਨਾ ਮਨ ਕਰਕੇ ਦੁੱਖ ਭੋਗਦਾ ਹੈ। ਦੁਨੀਆ ਸਾਹਮਣੇ ਜਿੰਨੀ ਮਰਜ਼ੀ ਦੌਲਤ, ਸ਼ੋਹਰਤ, ਪੈਸਾ ਕਮਾ ਲਵੇ, ਪਰ ਫਿਰ ਵੀ ਮਨ ਕਰਕੇ ਕਿਤੇ ਨਾ ਕਿਤੇ ਉਹਦੇ ਸੰਤੁਸ਼ਟੀ ਨਹੀਂ ਰਹਿੰਦੀ, ਮਨ ਕਰਕੇ ਪਰੇਸ਼ਾਨ ਰਹਿੰਦਾ ਵੀ ਬਣ ਕੀ ਗਿਆ, ਹੋ ਕੀ ਗਿਆ, ਇਹ ਤਾਂ ਕਿਉਂ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਵੀ ਜੇ ਕਿਤੇ ਰੱਬ ਦੇ ਨਾਲ ਜੁੜਿਆ ਹੁੰਦਾ ਤੇ ਫਿਰ ਕਾਹਨੂੰ ਇਦਾਂ ਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਹਾਲਾਤ ਹੋਣੇ ਸਨ, ਫਿਰ ਚੰਗੇ ਹਾਲਾਤ ਹੋਣੇ ਸਨ। ਹੁਣ ਮੈਂ ਸਿੱਖ ਰਾਜੇ ਦੀ ਗੱਲ ਕਰੂੰਗਾ, ਮਹਾਰਾਜੇ ਰਣਜੀਤ ਸਿੰਘ ਹੁਣਾਂ ਦੀ। ਉਹਨਾਂ ਦਾ ਰਾਜ ਤੁਸੀਂ ਦੇਖੋ, ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਸੋਨਾ ਭੇਟ ਕਰਦੇ ਨੇ, ਦਰਬਾਰ ਸਾਹਿਬ ਵਿਖੇ ਵੀ ਸੋਨਾ ਚੜਵਾ ਦਿੰਦੇ ਨੇ, ਸ਼ਾਹੀ ਮਸਜਿਦਾਂ ਦੇ ਉੱਪਰ ਵੀ ਸੋਨਾ ਚੜਵਾ ਦਿੰਦੇ ਨੇ। ਸਿੱਖ, ਹਿੰਦੂ ਅਤੇ ਮੁਸਲਮਾਨ ਮਹਾਰਾਜਾ ਸਾਹਿਬ ਦੇ ਦਰਬਾਰ ਦੇ ਵਿੱਚ ਰਹਿੰਦੇ ਨੇ, ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਕਦੇ ਕਿਸੇ ਹਿੰਦੂ ਨੇ ਬਗਾਵਤ ਨਹੀਂ ਕੀਤੀ, ਕਿਸੇ ਮੁਸਲਮਾਨ ਨੇ ਬਗਾਵਤ ਨਹੀਂ ਕੀਤੀ ਤੇ ਕਿਸੇ ਸਿੱਖ ਨੇ ਵੀ ਧੱਕਾ ਨਹੀਂ ਕੀਤਾ। ਵੀ ਇਹ ਨਹੀਂ ਹੈ ਵੀ ਸਾਡੇ ਮਹਾਰਾਜੇ ਦਾ ਰਾਜ ਹੈ ਤੇ ਅਸੀਂ ਦੂਜਿਆਂ ਨੂੰ ਫਾਹੇ ਟੰਗੀ ਰੱਖੀਏ, ਇਦਾਂ ਵੀ ਨਹੀਂ ਹੋਇਆ। ਇਹ ਸੀ 40 ਸਾਲਾਂ ਦਾ ਉਹ ਰਾਜ ਜਿਹਨੂੰ ਆਪਾਂ ਇਹ ਗੱਲ ਕਹਿੰਦੇ ਆ, ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ। ਇਹ ਸੀ ਉਹ 40 ਸਾਲਾਂ ਦਾ ਰਾਜ। ਮਹਾਰਾਜ ਕਹਿੰਦੇ ਵੀ ਇਹ ਉਹ ਰਾਜ ਆ ਜਿਸ ਰਾਜ ਦੇ ਵਿੱਚ ਲੋਕਾਂ ਨੇ ਸੁੱਖ ਭੋਗਿਆ, ਜਿਸ ਰਾਜ ਦੇ ਵਿੱਚ ਮਹਾਰਾਜ ਲੋਕਾਂ ਦੇ ਉੱਪਰ ਹੁਕਮ ਚਲਾਉਣ ਦੀ ਬਜਾਏ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਹੁਕਮਰਾਨ ਜੇ ਤੇ ਮੈਂ ਤੁਹਾਡਾ ਸਰਵੈਂਟ। ਇਹ ਮਹਾਰਾਜੇ ਰਣਜੀਤ ਸਿੰਘ ਵਰਗੇ ਹੀ ਜਿਹੜੇ ਸਨ, ਜਿਨ੍ਹਾਂ ਨੇ 40 ਸਾਲ ਰਾਜ ਵੀ ਕੀਤਾ ਤੇ ਲੋਕਾਂ ਦੇ ਦੁੱਖ ਸੁੱਖ ਵੀ ਵੇਖੇ। ਮਹਾਰਾਜਾ ਬਣਨ ਦੀ ਬਜਾਏ ਉਹਨਾਂ ਦਾ ਲੋਕ ਸੇਵਕ ਬਣ ਕੇ ਵਿਚਰੇ। ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੀਮੀ ਰਾਜ। ਇਹ ਹਲੀਮੀ ਵਾਲਾ ਰਾਜ ਸੀ, ਕਿਸੇ ਦੇ ਨਾਲ ਧੱਕੇਸ਼ਾਹੀ ਨਹੀਂ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ ਜਦੋਂ ਆਇਆ ਉਦੋਂ ਵੀ ਇਦਾਂ ਹੀ ਸੀ। ਬਾਬਾ ਬਘੇਲ ਸਿੰਘ ਹੋਣਾ ਨੇ ਜਦੋਂ ਦਿੱਲੀ ਨੂੰ ਜਿੱਤਿਆ ਤੇ 2 ਸਾਲ ਉੱਥੇ ਰਹੇ ਤਕਰੀਬਨ ਬਾਬਾ ਬਘੇਲ ਸਿੰਘ ਹੋਣੀ। ਤੇ ਜਦੋਂ ਬਾਬਾ ਬਘੇਲ ਸਿੰਘ ਹੋਣੀ ਦਿੱਲੀ ਨੂੰ ਛੱਡ ਕੇ ਵਾਪਸ ਆਏ ਤੇ ਲੋਕ ਉੱਥੋਂ ਦੇ ਰੋਂਦੇ ਸਨ। ਕਿਉਂ ਰੋਂਦੇ ਸਨ? ਕਿਉਂਕਿ ਸਿੱਖਾਂ ਨੇ ਕਬਜ਼ਾ ਕੀਤਾ ਉੱਥੇ, ਨਵੀਆਂ ਉਸਾਰੀਆਂ ਕਰਵਾਈਆਂ, ਨਵੇਂ ਮਕਾਨ ਬਣਾਏ ਤੇ ਪ੍ਰਾਪਰਟੀ ਟੈਕਸ ਲਾਇਆ ਗਿਆ। ਉਹ ਇਦਾਂ ਨਹੀਂ ਲਾਇਆ ਗਿਆ ਰੱਤ ਪੀਣੀਆਂ ਜੋਕਾਂ ਦੇ ਵਾਂਗੂ, ਅੱਜ ਵਾਲੀਆਂ ਵਾਂਗੂ, ਇਦਾਂ ਨਹੀਂ ਕੀਤਾ ਗਿਆ। ਕੀ ਕੀਤਾ ਗਿਆ? ਬਾਬਾ ਬਘੇਲ ਸਿੰਘ ਕਹਿੰਦੇ ਕਿ ਸਿਰਫ ਥੋੜਾ ਜਿਹਾ ਨਾ ਮਾਤਰ ਟੈਕਸ ਦੇਣਾ, ਉਹ ਵੀ ਤੁਸੀਂ ਉਦੋਂ ਦੇਣਾ ਵਾ ਜਦੋਂ ਤੁਹਾਡੇ ਸਾਰੇ ਖਰਚੇ ਕਵਰ ਹੋ ਜਾਣਗੇ, ਜਦੋਂ ਤੁਸੀਂ ਸਾਰੇ ਖਰਚੇ ਕੱਢ ਲਏ ਨਾ ਆਪਣੇ, ਸਿਰਫ ਮਾਮੂਲੀ ਜਿਹਾ ਨਾ ਮਾਤਰ ਜਿਹਾ ਟੈਕਸ ਦੇਣਾ। ਤੇ ਲੋਕਾਂ ਨੇ ਦਿੱਤਾ ਵੀ, ਕਹਿੰਦੇ ਵੀ ਠੀਕ ਹੈ ਦੇਵਾਂਗੇ।
ਉਹਦੇ ਵਿੱਚ ਉਹ ਟੈਕਸ ਲੈ ਕੇ ਵੀ ਲੋਕਾਂ ਤੇ ਖਰਚਿਆ ਗਿਆ। ਕਿਸੇ ਦੇ ਗਲ 'ਚ ਅੰਗੂਠਾ ਨਹੀਂ ਸੀ ਦਿੱਤਾ ਉਹਨਾਂ ਨੇ ਵੀ ਤੂੰ ਰੋਟੀ ਖਾਨਾ ਜਾਂ ਨਹੀਂ ਖਾਨਾ, ਅਸੀਂ ਤੇਰਾ ਟੈਕਸ ਤਾਂ ਪੇ ਕਰਨਾ ਹੀ ਪੈਣਾ। ਏਦਾਂ ਨਹੀਂ ਕੀਤਾ। ਕਹਿੰਦੇ ਪਹਿਲ ਤੁਹਾਡੀ ਆ, ਤੁਹਾਡਾ ਪਰਿਵਾਰ ਦਾ ਗੁਜ਼ਾਰਾ ਸੋਹਣਾ ਹੋਣਾ ਚਾਹੀਦਾ ਵਾ, ਤੁਹਾਡੇ ਲੀੜੇ ਕੱਪੜੇ ਸੋਹਣੇ ਹੋਣੇ ਚਾਹੀਦੇ ਨੇ, ਫਿਰ ਉਦੋਂ ਬਾਅਦ ਜੋ ਬਚਿਆ ਖੁਚਿਆ ਵਾ ਉਹ ਦੇਣਾ ਵਾ, ਨਾ ਮਾਤਰ। ਇਹ ਪਤਾ ਨਹੀਂ ਕਿੰਨੇ ਸਿੱਖਾਂ ਦੇ ਦਿਮਾਗ 'ਚ ਗੱਲ ਵਾੜ ਦਿੱਤੀ ਵੀ ਸਿੱਖ ਰਾਜ ਕਰ ਹੀ ਨਹੀਂ ਸਕਦਾ। ਭਾਈ ਸਿੱਖਾਂ ਨੇ ਜਿੱਥੇ ਜਿੱਥੇ ਜਦੋਂ ਜਦੋਂ ਰਾਜ ਕੀਤਾ ਨਾ, ਬਰਾਬਰਤਾ ਦਾ ਕੀਤਾ, ਧੱਕੇਸ਼ਾਹੀਆਂ ਵਾਲਾ ਨਹੀਂ ਕੀਤਾ। ਉਹ ਬਦਕਿਸਮਤੀ ਹੈ ਸਾਡੀ ਕੌਮ ਦੀ ਕਿ 1947 ਦੇ ਵਿੱਚ ਸਾਨੂੰ ਪਾੜਿਆ ਗਿਆ, ਵੰਡਿਆ ਗਿਆ, ਦੋ ਟੁਕੜੇ ਪੰਜਾਬ ਦੇ ਕਰ ਦਿੱਤੇ ਗਏ, ਅਜੇ ਵੀ ਨਹੀਂ ਰੱਜੇ, ਹਿਮਾਚਲ ਅਤੇ ਹਰਿਆਣਾ ਵੱਖਰਾ ਕੱਢ ਦਿੱਤਾ ਗਿਆ। ਮਹਾਰਾਜ ਕਹਿੰਦੇ ਭਾਈ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਹੀ ਸਤਿਗੁਰੂ ਦੀ ਖੁਸ਼ੀ ਪ੍ਰਾਪਤ ਕੀਤੀ ਜਾ ਸਕਦੀ ਹੈ, ਮਾਲਕ ਦੇ ਹੁਕਮ ਤੋਂ ਬਾਹਰ ਰਹਿ ਕੇ ਤੇ ਕੱਖ ਵੀ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਨੇ ਕਿਹਾ ਵੀ ਅਸਲੀਅਤ ਇਹੋ ਹੀ ਆ ਵੀ ਜਦੋਂ ਅਸੀਂ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਂਦੇ ਆ ਤੇ ਗੁਰੂ ਦੀ ਬੜੀ ਮਿਹਰਬਾਨੀ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਤੇ ਅਸੀਂ ਸਮਝਦੇ ਹਾਂ ਵੀ ਦਾਤਾ ਜੀ ਤੁਹਾਡੇ ਬਣ ਕੇ ਰਹਿਣ। ਮਹਾਰਾਜ ਨੇ ਕਿਹਾ ਵੀ ਸੰਤ ਕੇ ਦੋਖੀ ਕੋ ਦਰਗਾਹ ਮਿਲੇ ਸਜਾਏ। ਹੁਣ ਕੀਤੇ ਹੋਏ ਆਪਣੇ ਜਿਹੜੇ ਮਾੜੇ ਕਰਮ ਨੇ, ਬਾਹਰੀ ਤੌਰ ਤੇ ਸਾਰਾ ਕੁਝ ਸੁੱਖ ਸੁਵਿਧਾਵਾਂ ਸਹੂਲਤਾਂ ਹੋਣ ਦੇ ਬਾਵਜੂਦ ਵੀ ਕਈ ਇਨਸਾਨ ਮਨ ਕਰਕੇ ਮਾਨਸਿਕ ਸੰਤੁਲਨ ਜਿਹੜਾ ਉਹਨਾਂ ਦਾ ਵਿਗੜਿਆ ਰਹਿੰਦਾ। ਤੇ ਪਾਤਸ਼ਾਹ ਜੀ ਕਹਿੰਦੇ ਐਸਾ ਕੰਮ ਨਾ ਕਰੀਏ ਵੀ ਜਿਹਦੇ ਨਾਲ ਪਛਤਾਉਣਾ ਪਵੇ, ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛੋਤਾਈਐ। ਅੱਗੇ ਮਹਾਰਾਜ ਨੇ ਕਿਹਾ ਸੰਤ ਕਾ ਦੋਖੀ ਸਦਾ ਸਹਿਕਾਈਏ, ਸੰਤ ਕਾ ਦੋਖੀ ਨਾ ਮਰੈ ਨਾ ਜਿਵਾਈਏ। ਸਹਿਕਦਾ ਕੌਣ ਹੈ? ਜਿਹੜਾ ਅੱਧ ਵਿਚਾਲੇ ਲਮਕਿਆ ਹੋਵੇ, ਜਿਹੜਾ ਨਾ ਜਿਉਂਦਾ ਹੋਵੇ ਤੇ ਨਾ ਮਰਿਆ ਹੋਵੇ, ਨਾ ਉਹਦੇ ਜਿਉਣ ਦੀ ਆਸ ਹੈ ਤੇ ਨਾ ਉਹਦੇ ਮਰਨ ਦੀ ਅਜੇ ਕੋਈ ਪਤਾ ਹੈ, ਜਿਹਨੂੰ ਆਪਾਂ ਅੱਧ ਮੋਇਆ ਕਹਿੰਦੇ। ਤੇ ਗੁਰੂ ਤੋਂ ਟੁੱਟਿਆ ਹੋਇਆ ਇਨਸਾਨ ਜ਼ਮੀਰ ਕਰਕੇ ਤਾਂ ਬੜੇ ਚਿਰ ਤੋਂ ਮਰ ਗਿਆ, ਬਸ ਸਾਹਾਂ ਕਰਕੇ ਮੁਰਦਾ ਤੁਰਿਆ ਫਿਰਦਾ। ਕਿੰਨੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ, ਕਿੰਨੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਤੋਂ ਬਾਹਰ ਸਿੱਖੀ ਦੇ ਨਾਲ ਦਗਾ ਕਮਾਉਣ ਵਾਲੇ ਕਿੰਨੇ ਤੁਰੇ ਫਿਰਦੇ। ਜ਼ਮੀਰ ਪਤਾ ਨਹੀਂ ਕਦੋਂ ਜਿਹਦੀ ਮਰ ਚੁੱਕੀ ਹੈ, ਸਿਰਫ ਲਾਸ਼ਾਂ ਜਿਹੜੀਆਂ ਉਹ ਤੁਰੀਆਂ ਫਿਰਦੀਆਂ। ਜਦੋਂ ਸਾਹ ਖਤਮ ਹੋ ਗਏ ਉਦੋਂ ਲਾਸ਼ਾਂ ਦਾ ਵੀ ਅੰਤਮ ਸੰਸਕਾਰ ਹੋ ਜਾਣਾ। ਮਹਾਰਾਜ ਕਹਿੰਦੇ ਵੀ ਸੰਤ ਕਾ ਦੋਖੀ ਸਦਾ ਸਹਿਕਾਈਏ, ਗੁਰੂ ਤੋਂ ਟੁੱਟਿਆ ਹੋਇਆ ਇਨਸਾਨ ਜ਼ਮੀਰ ਕਰਕੇ ਮਰ ਜਾਣ ਕਰਕੇ ਅੱਧ ਮੋਇਆ ਤੇ ਹੋ ਹੀ ਚੁੱਕਿਆ ਹੈ। ਮਹਾਰਾਜ ਕਹਿੰਦੇ ਸੰਤ ਕਾ ਦੋਖੀ ਨਾ ਮਰੈ ਨਾ ਜਿਵਾਈਏ, ਉਹ ਸਹਿਕਦਾ ਪਿਆ ਹੈ, ਨਾ ਮਰਦਿਆਂ ਵਿੱਚ ਹੈ ਨਾ ਜਿਉਂਦਿਆਂ ਵਿੱਚ। ਆਓ ਆਪਣੀ ਜ਼ਮੀਰ ਨੂੰ ਹਲੂਣਾ ਦਈਏ, ਯਾਦ ਕਰੀਏ ਕਲਗੀਧਰ ਸ਼ਹਿਨਸ਼ਾਹ ਜੀ ਨੂੰ, ਜਿਨ੍ਹਾਂ ਨੇ ਚਾਰ ਸਪੁੱਤਰ ਸਾਡੇ ਤੋਂ ਵਾਰ ਕੇ ਸਾਨੂੰ ਖੁਸ਼ੀਆਂ ਦਿੱਤੀਆਂ। ਯਾਦ ਕਰੀਏ ਕਲਗੀਧਰ ਸ਼ਹਿਨਸ਼ਾਹ ਜੀ ਨੂੰ, ਜਿਨ੍ਹਾਂ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੀ ਸ਼ਹਾਦਤ ਨੂੰ ਪ੍ਰਵਾਨ ਕਰ ਲਿਆ। ਯਾਦ ਕਰੀਏ ਕਲਗੀਧਰ ਸ਼ਹਿਨਸ਼ਾਹ ਜੀ ਨੂੰ ਤੇ ਪਹਿਲਾਂ 9 ਸਾਲ ਆਪਣੀ ਉਮਰ ਹੈ, ਜਦੋਂ ਪਿਤਾ ਦੀ ਸ਼ਹਾਦਤ ਨੂੰ ਪ੍ਰਵਾਨ ਕਰ ਲੈਂਦੇ ਹਨ, ਫਿਰ ਉਸ ਤੋਂ ਬਾਅਦ ਜਵਾਨ ਪੁੱਤਰਾਂ ਦੀ ਸ਼ਹਾਦਤ, ਫਿਰ 9 ਅਤੇ 7 ਸਾਲ ਦੇ ਦੋ ਫਰਜ਼ੰਦ ਸਰਹੰਦ ਦੀਆਂ ਨੀਹਾਂ 'ਚ ਚਿਣੇ ਗਏ ਤੇ ਤਾਂ ਵੀ ਮਹਾਰਾਜ ਸ਼ੁਕਰਾਨਾ ਕਰਦੇ। ਮਹਾਰਾਜ ਨੇ ਸਾਡੇ ਤੋਂ ਆਪਣੇ ਪੁੱਤਰ ਵਾਰੇ। ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਵੀ ਕੀ ਹੋ ਗਿਆ, ਚਾਰ ਜੇ ਚਲੇ ਗਏ ਨੇ, ਆ ਵੇਖੋ ਹਜ਼ਾਰਾਂ ਧੀਆਂ ਪੁੱਤਰ ਮੇਰੇ ਨੇ, ਸਾਨੂੰ ਆਪਣੇ ਪੁੱਤਰ ਬਣਾਇਆ। ਆਓ ਕਲਗੀਧਰ ਸ਼ਹਿਨਸ਼ਾਹ ਦੇ ਪੁੱਤ ਬਣੀਏ, ਬਾਜਾਂ ਵਾਲੇ ਦੀਆਂ ਖੁਸ਼ੀਆਂ ਹਾਸਲ ਕਰੀਏ। ਮਹਾਰਾਜ ਕਹਿੰਦੇ ਭਾਈ ਅੱਗੇ ਚੱਲ ਕੇ ਸੰਤ ਕੇ ਦੋਖੀ ਕੀ ਪੁੱਜੇ ਨਾ ਆਸਾ, ਸੰਤ ਕਾ ਦੋਖੀ ਉੱਠ ਚੱਲੇ ਨਿਰਾਸ਼ਾ। ਉਮੀਦਾਂ ਤੇ ਵੀ ਖਰਾ ਨਹੀਂ ਉਤਰਦਾ। ਉਮੀਦਾਂ ਬੜੀਆਂ ਲੈ ਕੇ ਚੱਲਦਾ ਵਾ, ਪਰ ਨਹੀਂ ਪੁੱਜਦੀਆਂ ਉਮੀਦਾਂ, ਪੂਰੀਆਂ ਨਹੀਂ ਹੁੰਦੀਆਂ। ਨਿਰਾਸ਼ਾ ਹੋ ਕੇ, ਭਾਵ ਕਿ ਜ਼ਿੰਦਗੀ 'ਚ ਕੁਝ ਖੱਟੇ ਤੋਂ ਬਿਨਾਂ ਹੀ ਨਿਰਾਸ਼ ਹੋ ਕੇ ਚੱਲਿਆ ਗਿਆ ਸੰਸਾਰ ਤੋਂ। ਸੰਤ ਕੇ ਦੋਖ ਨਾ ਤ੍ਰਿਸ਼ਟੈ ਕੋਇ, ਜੈਸਾ ਭਾਵੇ ਤੈਸਾ ਕੋਈ ਹੋਏ। ਬੜਾ ਤ੍ਰਿਸ਼ਟ, ਮਾਰੇ ਪਾਤਸ਼ਾਹ ਕਹਿੰਦੇ ਤ੍ਰਿਸ਼ਨਾਲੂ ਹੈ, ਤ੍ਰਿਸ਼ਨਾ ਹੀ ਪੱਲੇ ਹੈ, ਕੋਈ ਦੂਜੀ ਚੀਜ਼ ਨਹੀਂ ਹੈ। ਜੈਸਾ ਭਾਵੇ ਤੈਸਾ ਕੋਈ ਹੋਏ, ਜਿੱਦਾਂ ਦਾ ਉਹ ਉਹਨੂੰ ਕੋਈ ਕਰ ਦਿੰਦਾ ਹੈ ਉਦਾਂ ਦਾ ਹੀ ਹੋ ਜਾਂਦਾ। ਤ੍ਰਿਸ਼ਨਾਲੂ ਬੰਦਾ ਆਪਣੇ ਵਾਸਤੇ ਹਰ ਕੰਮ ਕਰਨ ਲਈ ਤਿਆਰ ਹੋ ਜਾਂਦਾ, ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਪਰ ਗੁਰੂ ਦੀ ਨਿਗਾਹ 'ਚ ਪ੍ਰਵਾਨ ਨਹੀਂ ਹੁੰਦਾ। ਮਹਾਰਾਜ ਨੇ ਕਿਹਾ ਅੱਗੇ, ਪਿਆ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਇ। ਮਹਾਰਾਜ ਕਹਿੰਦੇ ਵੀ ਜੇ ਕਿਤੇ ਗੁਰੂ ਦੀ ਸੱਚੀ ਕਿਰਤ ਕਰ ਲਈ ਜਾਵੇ ਤੇ ਉਹ ਮਿਟਦੀ ਨਹੀਂ ਹੈ, ਉਹ ਹਮੇਸ਼ਾ ਨਾਲ ਰਹਿੰਦੀ। ਤੇ ਜੇ ਮਾੜੀ ਕਿਰਤ ਕੀਤੀ ਜਾਵੇ, ਮਾੜੇ ਕੰਮ ਕੀਤੇ ਜਾਣ ਤੇ ਇਨਸਾਨ ਨੂੰ ਇੰਨੀ ਤਵੱਜੋ ਨਹੀਂ ਮਿਲਦੀ। ਆਓ ਚੰਗਾ ਕਾਰਜ ਕਰੀਏ, ਨਾਨਕ ਜਾਣੈ ਸੱਚਾ ਸੋਇ, ਉਹ ਸੱਚੇ ਪਰਮਾਤਮਾ ਦੇ ਨਾਲ ਜਾਣ ਪਛਾਣ ਬਣਾਈਏ ਜਿਹੜਾ ਸਦਾ ਸਦਾ ਦੇ ਲਈ ਸਾਨੂੰ ਬਖਸ਼ਦਾ ਹੈ। ਭੁੱਲ ਚੁੱਕ ਦੀ ਖਿਮਾ ਬਖਸ਼ੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।